ਭਾਰਤ ਖੁਸ਼ਹਾਲੀ ਦੇ ਪੈਮਾਨੇ ਤੋਂ ਪਿਛੜ ਗਿਆ ਹੈ, ਇਹ ਗੱਲ ਜੱਗ ਜ਼ਾਹਿਰ ਹੈ। ਹਾਲ ਹੀ 'ਚ ਵਿਸ਼ਵ ਸੰਗਠਨ ਦੀ ਜੋ ਰਿਪੋਰਟ ਸਾਹਮਣੇ ਆਈ ਹੈ, ਉਹ ਬੇਹੱਦ ਹੀ ਚਿੰਤਾਜਨਕ ਹੈ। ਵਿਸ਼ਵ ਸੰਗਠਨ ਦੀ ਰਿਪੋਰਟ ਦੇ ਮੁਤਾਬਿਕ ਅਗਲੇ ਸਾਲ ਤੱਕ, ਯਾਨੀ ਕਿ ਦੋ ਹਜ਼ਾਰ ਵੀਹ ਤੱਕ, ਭਾਰਤ ਦੀ ਵੀਹ ਪ੍ਰਤੀਸ਼ਤ ਆਬਾਦੀ ਕਿਸੇ ਮਾਨਸਿਕ ਬਿਮਾਰੀ ਤੋਂ ਪੀੜਤ ਹੋਵੇਗੀ। ਹੁਣ ਵੀ ਸਾਡੇ ਦੇਸ਼ 'ਚ ਕਰੀਬ ਅੱਠ ਲੱਖ ਲੋਕ ਹਰ ਸਾਲ ਖੁਦਕੁਸ਼ੀ ਕਰ ਰਹੇ ਨੇ ਤੇ ਪੰਦਰਾਂ ਤੋਂ ਉਨੱਤੀ ਸਾਲ ਦੇ ਲੋਕਾਂ 'ਚ ਖੁਦਕੁਸ਼ੀ ਦਾ ਸਭ ਤੋਂ ਵੱਡਾ ਕਾਰਨ ਹੈ ਮਾਨਸਿਕ ਸਿਹਤ ਦੀ ਅਣਦੇਖੀ। ਚਿੰਤਾ, ਨਸ਼ੇ ਦੀ ਲਤ ਦੇ ਕਾਰਨ ਪੈਦਾ ਹੋਈ ਪਰੇਸ਼ਾਨੀਆਂ ਦੇ ਨਾਲ ਨਜਿੱਠਣ ਲਈ ਦੋ ਹਜ਼ਾਰ ਚੌਦਾਂ 'ਚ ਰਾਸ਼ਟਰੀ ਸਿਹਤ ਨੀਤੀ ਲਿਆਂਦੀ ਗਈ ਸੀ ਤੇ ਦੋ ਹਜ਼ਾਰ ਸਤਾਰਾਂ 'ਚ ਮਾਨਸਿਕ ਸਿਹਤ ਸੇਵਾ ਕਾਨੂੰਨ ਵੀ ਪਾਰਿਤ ਕੀਤਾ ਗਿਆ ਸੀ। ਇਸ ਸਭ ਦੇ ਬਾਵਜੂਦ ਵੀ ਮਾਨਸਿਕ ਰੋਗੀਆਂ ਤੇ ਬਿਮਾਰੀਆਂ ਨਾਲ ਜੂਝ ਰਹੇ ਲੋਕਾਂ ਤੱਕ ਮਦਦ ਪਹੁੰਚਾਉਣ 'ਚ ਹਾਲੇ ਵੀ ਸਾਡਾ ਦੇਸ਼ ਬਹੁਤ ਪਿੱਛੇ ਹੈ। ਸਰਕਾਰੀ ਅੰਕੜਿਆਂ ਮੁਤਾਬਿਕ ਨੱਬੇ ਪ੍ਰਤੀਸ਼ਤ ਰੋਗੀਆਂ ਦਾ ਇਲਾਜ ਸੰਭਵ ਨਹੀਂ ਹੈ। ਜੇਕਰ ਗੱਲ ਕੀਤੀ ਜਾਵੇ ਸਮੱਸਿਆ ਦੀ, ਤਾਂ ਸਮੱਸਿਆ ਤਦ ਵੱਧਦੀ ਹੈ ਜਦੋਂ ਸਮੱਸਿਆ ਨਾਲ ਜੂਝਦਾ ਵਿਅਕਤੀ ਤੇ ਉਸਦਾ ਪਰਿਵਾਰ ਚੁੱਪੀ ਸਾਧ ਲੈਂਦਾ ਹੈ ਤੇ ਉਸਦੇ ਆਂਢ ਗੁਆਂਢ ਵੀ ਸਾਥ ਨਹੀਂ ਦਿੰਦਾ। ਇਸੇ ਤਰ੍ਹਾਂ ਵਿਅਕਤੀ ਦੀ ਸਿਹਤ ਤੇ ਜ਼ਿੰਦਗੀ ਦੋਨੋਂ ਪ੍ਰਭਾਵਿਤ ਹੁੰਦੇ ਨੇ। ਵਰਲਡ ਇਕਨੋਮਿਕ ਫੋਰਮ ਅਤੇ ਹਾਰਵਰਡ ਦੇ ਇੱਕ ਅਧਿਐਨ ਮੁਤਾਬਿਕ ਦੋ ਹਜ਼ਾਰ ਤੀਹ ਤੱਕ ਮਾਨਸਿਕ ਬਿਮਾਰੀ ਦਾ ਵਿੱਤੀ ਭਾਰ ਇੱਕ ਦਸ਼ਮਲਵ ਸਿਫਰ ਤਿੰਨ ਟ੍ਰਿਲੀਅਨ ਡਾਲਰ ਹੋ ਜਾਵੇਗਾ। ਹੁਣ ਸਵਾਲ ਉੱਠਦਾ ਹੈ ਕਿ ਸਮਾਜ ਆਪਣੀ ਨਕਾਰਾਤਮਕ ਸੋਚ ਤੇ ਵਤੀਰੇ 'ਚ ਕਿਸ ਤਰ੍ਹਾਂ ਬਦਲਾਅ ਲਿਆਉਂਦਾ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।